ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਅੱਜ ਤੁਹਾਡੇ ਸਾਹਮਣੇ ਦੋ ਅਜਿਹੀਆਂ ਖਬਰਾਂ ਲੈ ਕੇ ਆਏ ਆ ਜਿਨ੍ਹਾਂ ਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇੰਨੀਆਂ ਸ਼ਰਮਨਾਕ ਖਬਰਾਂ ਨੇ। ਵੇਖੋ ਪੰਜਾ- ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ। ਜਿਹੜੀ ਪਹਿਲੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਮਾਸੀ ਵੱਲੋਂ ਆਪਣੀ ਸਕੀ ਭਾਂਜੀ ਨੂੰ ਵੇਚ ਦਿੱਤਾ ਜਾਂਦਾ ਹੈ ਤੇ ਇਹ ਜਿਹੜੀ ਖਬਰ ਹੈ ਇਹ ਅਬੋਹਰ ਤੋਂ ਆ ਰਹੀ ਹੈ। ਦੇਖੋ ਕਿੰਨੀ ਸ਼ਰਮਸਾਰ ਕਰਨ ਵਾਲੀ ਖਬਰ ਹੈ। ਵੇਖੋ ਦੁਨੀਆ ਦੇ ਉੱਤੇ ਕੀ ਕੀ ਹੋ ਰਿਹਾ। ਮਾਸੀ ਦੇ ਵੱਲੋਂ ਆਪਣੀ ਹੀ ਭਾਂਜੀ ਨੂੰ ਬੀਕਾਨੇਰ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ, ਜਿਸ ਤੋਂ ਤੁਹਾਨੂੰ ਦੱਸ ਦਈਏ ਕਿ ਅਬੋਹਰ ਦੇ ਵਿੱਚੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਾਸੀ ਵੱਲੋਂ ਆਪਣੀ ਜਵਾਨ ਭਾਂਜੀ ਨੂੰ ਬੀਕਾਨੇਰ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ। ਜਦੋਂ ਕਿ ਉਸ ਤੋਂ ਬਾਅਦ ਅ, ਲੜਕੀ ਦੇ ਜਿਹੜਾ ਪਰਿਵਾਰ ਹੁੰਦਾ ਉਹ ਬਹੁਤ ਪਰੇਸ਼ਾਨ ਹੁੰਦਾ ਤੇ ਉਹਨਾਂ ਵੱਲੋਂ ਆਪਣੀ ਲੜਕੀ ਦੀ ਭਾਲ ਕੀਤੀ ਜਾਂਦੀ ਹੈ, ਪਰ ਲੜਕੀ ਕਿਤੋਂ ਨਹੀਂ ਮਿਲਦੀ। ਤਾਂ ਥੋੜ੍ਹੇ ਦਿਨਾਂ ਬਾਅਦ ਜਦੋਂ ਉਸੇ ਲੜਕੀ ਵੱਲੋਂ ਹੀ ਕਿਸੇ ਦੇ ਫੋਨ ਤੋਂ ਆਪਣੇ ਘਰੇ ਫੋਨ ਕੀਤਾ ਜਾਂਦਾ ਤੇ ਆਪਣੇ ਪਰਿਵਾਰ ਨੂੰ ਦੱਸਿਆ ਜਾਂਦਾ ਹੈ ਕਿ ਮੈਂ ਬੀਕਾਨੇਰ ਦੇ ਵਿੱਚ ਅ, ਕਿਸੇ ਤਸਕਰਾਂ ਦੇ ਕੋਲ ਅ, ਮੈਨੂੰ ਵੇਚ ਦਿੱਤਾ ਗਿਆ ਤੇ ਜਿੱਥੇ ਕਿ ਜਿਹੜੇ ਅ, ਅ, ਜ- ਲੜਕੀ ਨੂੰ ਲੈਣ ਵਾਲੇ ਸਨ ਕਿ ਉਹ ਜਵਾਨ ਅ, ਬੰਦੇ ਸਨ, ਜਿਨ੍ਹਾਂ ਦੇ ਨਾਲ ਇੱਕ ਅ, ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਪੁਲਿਸ ਹੁਣ ਸਾਰੇ ਮਾਮਲੇ ਦੀ ਛਾਣਬੀਣ ਕ- ਕਰ ਰਹੀ ਹੈ। ਦੱਸਿਆ ਜਾਂਦਾ ਹੈ ਕਿ ਉਸ ਜਨਾਨੀ ਦੇ ਨਾਲ ਚਾਰ ਜਣੇ ਹੋਰ ਵੀ ਸ਼ਾਮਲ ਸਨ ਇਸ ਸਾਰੇ ਘਟਨਾਕ੍ਰਮ ਦੇ ਵਿੱਚ। ਅਸੀਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਈਏ, ਕਿਉਂਕਿ ਅੱਜ ਕੱਲ੍ਹ ਬੇਗਾਨਿਆਂ ਨੇ ਤਾਂ ਆਪਣਾ ਹੋਣਾ ਹੀ ਕੀ ਹੈ, ਜਿਹੜੇ ਆਪਣੇ ਖੁਦ ਦੇ ਰਿਸ਼ਤੇਦਾਰ ਆ ਉਹਨਾਂ ਉੱਤੇ ਵੀ ਯਕੀਨ ਕਰਨਾ ਬਹੁਤ ਔਖਾ ਹੋਇਆ ਪਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰਿਆਂ ਤੱਕ ਵੀਡੀਓ ਪਹੁੰਚਦੀ ਹੋ ਜੇ ਤੇ ਆਪਾਂ ਆਪਣੇ ਬੱਚਿਆਂ ਨੂੰ ਜਮਾਂ ਸੇਫ ਰੱਖ ਸਕੀਏ, ਕਿਉਂਕਿ ਟਾਈਮ ਬਹੁਤ ਮਾੜਾ ਆ ਚੁੱਕਿਆ। ਤੇ ਦੂਜੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਬਹੁਤ ਹੈਰਾਨੀਜਨਕ ਖਬਰ ਹੈ, ਜਿੱਥੇ ਕਿ ਇੱਕ ਤਿੰਨ ਬੱਚਿਆਂ ਦਾ ਪਿਓ, ਜਿਸ ਨੂੰ ਕਿ ਉਸ ਦੀ ਹੀ ਘਰਵਾਲੀ ਨੇ ਤਿੰਨ ਬੱਚਿਆਂ ਦੀ ਮਾਂ ਦੇ ਨਾਲ ਰੰਗੀ ਹੱਥੀਂ ਫੜ ਲਿਆ। ਤੁਹਾਨੂੰ ਫੋਟੋਆਂ ਨਾਲ ਨਾਲ ਦਿਖਾ ਰਹੇ ਹਾਂ, ਨਾਲ ਤੁਹਾਨੂੰ ਫੋਟੋਆਂ ਦਿਖਾ ਰਹੇ ਹਾਂ। ਜਿਹੜਾ ਸ਼ਖਸ ਹੈ ਇਸ ਨੂੰ ਇਸ ਦੀ ਘਰਵਾਲੀ ਨੇ ਅਹ, ਜੋ ਕਿ ਤਿੰਨ ਬੱਚਿਆਂ ਦਾ ਪਿਓ ਆ, ਉਸ ਨੂੰ ਤਿੰਨ ਅ, ਬੱਚਿਆਂ ਦੀ ਮਾਂ ਦੇ ਨਾਲ ਹੋਟਲ ਦੇ ਵਿੱਚ ਰੰਗੇ ਹੱਥੀਂ ਫੜਿਆ ਗਿਆ ਤੇ ਉਸ ਤੋਂ ਬਾਅਦ ਭਾਰੀ ਹੰਗਾਮਾ ਹੋਇਆ, ਜਿੱਥੇ ਕਿ ਇਸ ਸ਼ਖਸ ਦੀ ਘਰਵਾਲੀ ਨੇ ਦੱਸਿਆ ਕਿ ਉਸ ਦਾ ਘਰਵਾਲਾ ਕਾਫੀ ਲੰਮੇ ਸਮੇਂ ਤੋਂ ਉਸ ਨੂੰ ਨਾ ਤਾਂ ਚੰਗੀ ਤਰ੍ਹਾਂ ਬੁਲਾ ਰਿਹਾ ਤੇ ਨਾ ਹੀ ਟਾਈਮ ਸਿਰ ਘਰ ਆਉਂਦਾ। ਤਾਂ ਜਦੋਂ ਉਹ ਕਹਿੰਦੀ ਮੈਨੂੰ ਸ਼ੱਕ ਹੁੰਦਾ ਤਾਂ ਮੈਂ ਕਈ ਦਿਨਾਂ ਤੋਂ ਆਪਣੇ ਘਰ ਵਾਲੇ ਦਾ ਪਿੱਛਾ ਕਰ ਰਹੀ ਸੀ। ਪਿੱਛਾ ਕਰਦੀ ਕਰਦੀ ਨੂੰ ਅ, ਤੇ ਅੱਜ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਕਿਸੇ ਬੇਗਾਨੀ ਲੜਕੀ ਦੇ ਨਾਲ ਹੋਟਲ ਦੇ ਵਿੱਚ ਜਾਂਦਾ ਤਾਂ ਮੈਂ ਉਸ ਨੂੰ ਉਸ ਨੂੰ ਉੱਤੋਂ ਹੀ ਫੜ ਲਿਆ ਤੇ ਉਸ ਤੋਂ ਬਾਅਦ ਭਾਰੀ ਹੰਗਾਮਾ ਹੁੰਦਾ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸ਼ਖਸ ਖੜਾ ਆਪਣੀ ਸਫਾਈ ਦੇ ਰਿਹਾ, ਪਰ ਉੱਥੋਂ ਜਿਹੜੇ ਆਸੇ-ਪਾਸੇ ਦੇ ਲੋਕ ਸੀਗੇ ਉਹਨਾਂ ਨੇ ਵੀ ਇਹ ਗਵਾਹੀ ਭਰੀ ਕਿ ਇਹ ਬੇਗਾਨੀ ਔਰਤ ਦੇ ਨਾਲ ਹੋਟਲ ਦੇ ਕਮਰੇ ਵਿੱਚ ਸੀਗਾ।
ਵੇਖੋ ਕਿੰਨੀ ਸ਼ਰਮਸਾਰ ਕਰਨ ਵਾਲੀ ਗੱਲ ਹੈ। ਅੱਜ ਕੱਲ੍ਹ ਦਾ ਕਿੰਨਾ ਮਾੜਾ ਟਾਈਮ ਆ ਗਿਆ ਜਿਸ ਦੇ ਵਿੱਚ ਨਾ ਤਾਂ ਕੋਈ ਆਪਣੇ ਰਿਸ਼ਤੇਦਾਰ 'ਤੇ ਯਕੀਨ ਕਰ ਸਕਦਾ ਤੇ ਨਾ ਹੀ ਕੋਈ ਆਪਣੇ ਰਿਸ਼ਤਿਆਂ ਨੂੰ ਮਜ਼ਬੂਤ ਰੱਖ ਰਿਹਾ, ਕਿਉਂਕਿ ਟਾਈਮ ਇਹੋ ਜਿਹਾ ਆ ਗਿਆ ਕਿ ਕਿਸੇ 'ਤੇ ਯਕੀਨ ਕਰਨ ਦਾ ਅੱਜ ਕੱਲ੍ਹ ਟਾਈਮ ਨਹੀਂ ਰਿਹਾ। ਜਿਵੇਂ ਕਿ ਤੁਹਾਨੂੰ ਦੱਸਿਆ ਪਹਿਲਾਂ, ਇੱਕ ਮਾਸੀ ਦੇ ਵੱਲੋਂ ਆਪਣੀ ਸਗੀ ਭਾਣਜੀ ਨੂੰ ਵੇਚ ਦਿੱਤਾ ਜਾਂਦਾ ਤੇ ਉਹ ਲੜਕੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤੁਸੀਂ ਫੋਟੋ ਦੇ ਵਿੱਚ ਵੇਖ ਰਹੇ ਹੋ, ਉਹ ਲੜਕੀ ਅ, ਹਸਪਤਾਲ ਦੇ ਵਿੱਚ ਹੈ ਤੇ ਜੋ ਵਿਅਕਤੀ ਨੂੰ ਨਾਲ ਉਸਦੇ ਗ੍ਰਿਫਤਾਰ ਕੀਤਾ, ਉਹ ਵੀ ਅ, ਪੁਲਿਸ ਨੇ ਨਾਲ ਅ, ਖੜਾ ਕੀਤਾ ਹੋਇਆ। ਤੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਹੋਰ ਇਦਾਂ ਦੀਆਂ ਖਬਰਾਂ ਜਾਣਕਾਰੀ ਲੈਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਇਦਾਂ ਦੀਆਂ ਖਬਰਾਂ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਕਿਉਂਕਿ ਟਾਈਮ ਬਹੁਤ ਮਾੜਾ ਆ ਚੁੱਕਿਆ। ਕਿਸੇ ਉੱਤੇ ਵੀ ਅੱਜ ਦੇ ਟਾਈਮ ਦੇ ਵਿੱਚ ਯਕੀਨ ਕਰਨਾ ਬਹੁਤ ਔਖਾ ਹੋਇਆ ਪਿਆ।